ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਹੇਰ ਤੇ ਅੱਜ ਕੁਝ ਖਾਸ ਮਿੱਤਰਾਂ ਨਾਲ ਤੁਹਾਨੂੰ ਮਿਲਾਉਣਾ ਸੀ, ਇਸ ਕਰਕੇ ਇਹ ਵੀਡੀਓ ਬਣਾ ਰਹੇ ਹੈਗੇ ਹਾਂ ਅਸੀਂ। ਮੇਰੇ ਨਾਲ ਖੜੇ ਨੇ ਬਾਈ ਜੀ ਮਾਨਾ ਸ਼ੇਰਗਿੱਲ ਜੀ। ਇੱਕ ਸਮਾਂ ਸੀਗਾ, ਤੁਸੀਂ ਮੇਰੀ ਫੇਸਬੁੱਕ ਦੇ ਉੱਤੇ ਇੱਕ ਪੋਸਟ ਦੇਖੀ ਹੋਣੀ ਹੈ, ਅੱਜ ਤੋਂ ਕਾਫੀ ਪੰਜ ਛੇ ਸਾਲ ਤਕਰੀਬਨ ਪਹਿਲਾਂ ਦੀ। ਬੜਾ ਔਖਾ ਸਮਾਂ ਸੀ ਮੇਰੇ ਤੇ, ਜਦੋਂ ਮੇਰੀਆਂ ਸਾਰੀਆਂ ਇਹ ਝੌਂਪੜੀਆਂ ਜਿਹੜੀਆਂ ਕਮਰਿਆਂ ਦੀਆਂ ਛੱਤਾਂ ਇੱਕ ਹਨੇਰੀ ਤੂਫਾਨ ਆਉਣ ਦੇ ਨਾਲ ਸਾਰਾ ਕੁਝ ਮੇਰਾ ਢਹਿ ਢੇਰੀ ਹੋ ਗਿਆ ਸੀ ਤੇ ਬੜਾ ਔਖਾ ਸਮਾਂ ਸੀ ਮੇਰੇ ਉੱਤੇ ਉਹ। ਤੇ ਉਹਨਾਂ ਔਖੇ ਹਾਲਾਤਾਂ ਦੇ ਵਿੱਚ ਇੱਕ ਫੇਸਬੁੱਕ ਦੇ ਉੱਤੇ ਪੋਸਟ ਪਾਈ ਸੀ ਕਿ ਮੇਰਾ ਸਭ ਕੁਝ ਜਿਹੜਾ ਹੈਗਾ ਤਹਿਸ ਨਹਿਸ ਹੋ ਗਿਆ, ਪਰ ਮੈਦਾਨ ਛੱਡ ਕੇ ਨਹੀਂ ਭੱਜੂੰਗਾ। ਤਾਂ ਉਸ ਸਮੇਂ ਜਿਹੜਾ ਸਮਾਜ ਨੇ ਅੱਗੇ ਹੋ ਕੇ ਮੇਰੀ ਮਦਦ ਕੀਤੀ ਸੀ ਤੇ ਮੈਨੂੰ ਬੜੀ ਹਿੰਮਤ ਦਿੱਤੀ ਸੀ, ਮੈਨੂੰ ਬੜਾ ਊਰਜਾ ਦਿੱਤੀ ਸੀ ਕਿ ਤੂੰ ਪਿੱਛੇ ਨਾ ਹਟ, ਅਸੀਂ ਤੇਰੇ ਮਗਰ ਖੜੇ ਹਾਂ। ਤਾਂ ਉਹ ਜਿਹੜਾ ਲੋਕਾਂ ਦੇ ਵਿੱਚੋਂ ਇੱਕ ਮਾਨਾ ਸ਼ੇਰਗਿੱਲ ਜੀ ਸੀ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਸੀ, ਅੱਜ ਮੈਂ ਉਹਨਾਂ ਨੂੰ ਫਸਟ ਟਾਈਮ ਮਿਲ ਰਿਹਾ ਹੈਗਾ। ਤੇ ਇਹਨਾਂ ਨੇ ਮੈਨੂੰ ਉਸ ਸਮੇਂ ਜਿਹੜਾ ਸੀ ਫਾਈਨੈਂਸ਼ੀਅਲ ਸਪੋਰਟ ਵੀ ਕੀਤੀ ਤੇ ਹੌਸਲਾ ਦਿੱਤਾ ਕਿ ਤੂੰ ਮੈਦਾਨ ਨਾ ਛੱਡੀ, ਅਸੀਂ ਤੇਰੇ ਮਗਰ ਹੈਗੇ ਹਾਂ। ਤਾਂ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਕਾਫੀ ਸਾਲਾਂ ਬਾਅਦ, ਕਿੰਨੇ ਸਾਲ ਹੋ ਗਏ ਹੁਣ ਆਪਾਂ ਨੂੰ ਗੱਲ ਹੁੰਦੀ ਨੂੰ, ਪੰਜ ਪੰਜ ਛੇ ਸਾਲ ਹੋ ਗਏ, ਪੰਜਾਂ ਛੇਆਂ ਸਾਲਾਂ ਬਾਅਦ ਅੱਜ ਅਸੀਂ ਫਸਟ ਟਾਈਮ ਮਿਲੇ ਹੈਗੇ ਹਾਂ ਤੇ ਇਸ ਕਰਕੇ ਮੇਰਾ ਦਿਲ ਕੀਤਾ ਕਿ ਮੈਂ ਤੁਹਾਨੂੰ ਇਹਨਾਂ ਦੇ ਰੂਬਰੂ ਕਰਾਵਾਂ।
ਪੰਜ ਛੇ ਸਾਲ ਹੋ ਗਏ। ਹਾਂਜੀ ਹਾਂਜੀ।
ਕਿਵੇਂ ਲੱਗਿਆ ਤੁਹਾਨੂੰ ਸਾਰਾ ਕੁਝ ਇਹ ਦੇਖ ਕੇ?
ਮੈਨੂੰ ਤਾਂ ਜੀ, ਮੈਂ ਵੀਰ ਹੁਣਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਵੀ ਮੈਨੂੰ ਇਦਾਂ ਲੱਗਦਾ ਜਿੱਦਾਂ ਆਪਾਂ ਕਿਸੇ ਤੀਰਥ ਸਥਾਨ ਤੇ ਨਹੀਂ ਜਾਂਦੇ, ਤੇ ਵੀ ਉਹ ਮੈਨੂੰ ਫੀਲਿੰਗ ਆ ਰਹੀ ਆ ਵੀ ਜਿੱਦਾਂ ਕਿਸੇ ਤੀਰਥ ਦੀ ਯਾਤਰਾ ਹੋ ਗਈ ਹੁੰਦੀ।
ਹੂੰ
ਅੱਜ ਬੜੇ ਚਿਰ ਦੀ ਸੀਗੀ ਆਪਣੇ ਅੰਦਰ ਮਨ ਦੇ ਵੀ ਜਾ ਕੇ ਆਵਾਂਗੇ, ਬਸ ਉਹ ਸਬੱਬ ਹੀ ਨਹੀਂ ਬਣਿਆ।
ਹੂੰ ਪਿਛ ਪਿਛਲੀ ਵਾਰੀ ਤੁਸੀਂ ਆਏ ਸੀ, ਉਦੋਂ ਵਾਪਸ ਮੁੜ ਗਏ।
ਹਰੇਕ ਸਾਲ ਫਿਰ ਕਰੋਨਾ ਹੋ ਗਿਆ, ਉਹ ਦੋ ਤਿੰਨ ਸਾਲ। ਹਾਂਜੀ, ਉਦੋਂ ਮੈਂ ਸਿੱਕ ਹੋ ਗਿਆ, ਬਿਮਾਰ ਹੋ ਗਿਆ ਸੀ, ਆਉਣਾ ਸੀ ਇੱਥੇ। ਹਾਂਜੀ, ਤੇ ਬਸ ਜਿੱਦਾਂ ਕਹਿੰਦੇ ਹੁੰਦੇ ਵੀ ਤੀਰਥ ਦੀ ਯਾਤਰਾ ਕਰਨ ਵਾਲੇ ਆ।
ਹੂੰ
ਤੇ ਬਾਕੀ ਜਿਹੜਾ ਤੁਸੀਂ ਜੋ ਕਰ ਰਹੇ ਆ, ਇਹ ਅੱਜ ਦੇ ਸਮੇਂ ਦੀ ਲੋੜ ਵੀ ਆ, ਹਨਾ। ਤੇ ਮਨੁੱਖਤਾ ਦੀ ਜਿਹੜੀ ਖੁਰਾਕ ਆ, ਜਿਹੜੀ ਜਿੰਨੀ ਆਪਾਂ ਆਪਣੀ ਖੁਰਾਕ ਨੂੰ ਜ਼ਹਿਰੀ ਕਰ ਲਿਆ, ਕੋਈ ਜਿੱਦਾਂ ਆਪਣੀ ਗੁਰਬਾਣੀ 'ਚ ਵੀ ਲਿਖਿਆ ਹਨਾ ਵੀ ਜੈਸਾ ਅੰਨ ਵੈਸਾ ਮਨ ਤੇ ਵੈਸਾ ਹੀ ਤਨ।
ਬਿਲਕੁਲ।
ਕੋਈ ਜਿੱਦਾਂ ਦਾ ਸਾਡਾ ਅੰਨ ਹੋ ਗਿਆ, ਉਦਾਂ ਦੇ ਸਾਡੇ ਮਨ ਹੋ ਗਏ ਤੇ ਉਦਾਂ ਦੇ ਤਨ ਹੋ ਗਿਆ, ਹਨਾ।
ਹੂੰ
ਤੇ ਆਹ ਜਿਹੜਾ ਤੁਸੀਂ ਕਰ ਰਹੇ ਆ, ਮੈਨੂੰ ਲੱਗਦਾ ਵੀ ਜੇ ਇੱਥੋਂ ਜਾਗ ਲੱਗੇ ਸਾਰੇ ਪੰਜਾਬ ਵਾਲੇ ਲੋਕੀ, ਆਪਣੇ ਪੰਜਾਬੀ ਇਹ ਗੱਲ ਨੂੰ ਸਮਝਣ, ਤੇ ਕਮ ਸੇ ਕਮ ਆਪਾਂ ਆਪਣੀ ਨਾ ਰਸੋਈ ਜਿਹੜੀ ਆ ਘਰ ਦੀ, ਉਹਨਾਂ ਇੱਕ ਤੋਂ ਸ਼ੁਰੂਆਤ ਕਰਕੇ ਆਪਾਂ ਉਹਨੂੰ ਸਫਾਈ ਕਰਕੇ ਵੀ ਆਪਣੀ ਰਸੋਈ ਨੂੰ ਜ਼ਹਿਰ ਮੁਕਤ ਕਰ ਲਈਏ, ਤਾਂ ਵਧੀਆ ਖੁਰਾਕ ਖਾ ਕੇ, ਤਾਂ ਕਿ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਆ ਉਹ ਹੈਲਥੀ ਹੋਣ, ਉਹਨਾਂ ਦੇ ਮਨ ਵੀ ਹੈਲਥੀ ਹੋਣ ਤੇ ਚੰਗਾ ਸੋਚਣ ਤੇ ਸਮਾਜ ਦੀ ਸੇਵਾ ਕਰਨ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ
ਤੇ ਇਹੀ ਆਪਾਂ ਚਾਹੁੰਦੇ ਆ ਵੀ ਸਾਰੇ ਰਲ ਮਿਲ ਕੇ। ਪਰ ਤੁਸੀਂ ਜਿਹੜੀ ਇਹ ਸਫ਼ਰ ਚੋਂ ਲੰਘੇ, ਆਪਾਂ ਤਾਂ ਨਾਲ ਰਹੇ, ਸਾਰਿਆਂ ਦਾ ਸਾਥ ਮਿਲਿਆ, ਵੀਰ ਜੀ ਹੁਣਾਂ ਦਾ ਵੀ।
ਬਿਲਕੁਲ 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 ਬਿਲਕੁਲ
ਮੈਂ ਦੇਖਦੇ ਰਿਹਾ ਫੇਸਬੁੱਕ ਤੇ ਤੁਹਾਨੂੰ ਕਿੱਦਾਂ ਕਿੱਦਾਂ ਹੁੰਦਾ ਰਿਹਾ, ਹਨਾ। ਤੇ ਬਹੁਤ ਤੁਹਾਡਾ ਹੌਸਲਾ ਆਇਆ ਵੀ ਜਿਹੜਾ ਤੁਸੀਂ ਡਟੇ ਰਹੇ, ਮੈਦਾਨ ਨਹੀਂ ਛੱਡਿਆ, ਕਿਉਂਕਿ ਤੁਹਾਡੇ ਇਹ ਕਰਨ ਦੇ ਨਾਲ ਨਾ ਹੁਣ ਹੋਰ ਬਹੁਤ ਹੌਸਲਾ ਮਿਲਣਾ ਮਿਲ। ਤੇ ਜੇ ਆਪਾਂ ਉਦੋਂ ਛੱਡ ਗਏ ਹੁੰਦੇ ਤੇ ਫਿਰ ਹੋਰ ਵੀ ਲੋਕਾਂ ਦੇ ਜਿਹੜੇ ਆਪਾਂ ਨੂੰ ਦੇਖ ਕੇ ਕਰ ਰਹੇ, ਉਹਨਾਂ ਨੇ ਵੀ ਛੱਡ ਜਾਣਾ ਸੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਜਿਹੜੀ ਹੁਣ ਚੀਜ਼ ਆ ਵੀ ਇਹ ਬਹੁਤ, ਮੈਂ ਕਹਿੰਦੇ ਹੁੰਦੇ ਆ ਵੀ ਇਹ ਮਤਲਬ ਇੱਕ ਮੀਲ ਪੱਥਰ ਬਣ ਗਿਆ। ਤੇ ਹੁਣ ਮੈਂ ਕਹਿੰਦਾ ਲੋਕਾਂ ਨੂੰ ਤਾਂ ਬਹੁਤ ਸੌਖਾ ਆ, ਜਿੰਨਾ ਤੁਸੀਂ ਸਟਰਗਲ ਕੀਤੀ, ਤਪੱਸਿਆ ਕੀਤੀ ਆ, ਗਲਤੀਆਂ ਕੀਤੀਆਂ, ਉਹ ਹੁਣ ਤੁਸੀਂ ਸਾਰਿਆਂ ਨਾਲ ਸ਼ੇਅਰ ਕਰਦੇ ਰਹਿੰਦੇ ਆ, ਤੇ ਹੁਣ ਤਾਂ ਬਹੁਤ ਸੌਖਾ ਆ।
ਹਾਂ, ਜੋ ਗਲ ਜੋ ਗਲਤੀਆਂ ਕੀਤੀਆਂ ਹੈਗੀਆਂ ਕਮ ਸੇ ਕਮ ਉਹ ਨਾ ਹੋਰ ਕਰਨਗੇ। ਬਿਲਕੁਲ ਬਿਲਕੁਲ ਬਿਲਕੁਲ।
ਤੇ ਸਾਰਿਆਂ ਨੂੰ ਇਹ ਬੇਨਤੀ ਆ ਵੀ ਵੱਧ ਚੜ੍ਹ ਕੇ ਇਸ ਗੱਲ ਦੇ ਮਗਰ ਕਰਨ ਤੇ ਆਪਣੀ ਖੇਤੀ ਨੂੰ ਸੁਧਾਰਨ ਤੇ ਆਪਣੇ ਖਾਣੇ ਨੂੰ ਸੁਧਾਰਨ। ਹਾਂਜੀ।
ਗੁਰਪ੍ਰੀਤ ਜੀ, ਤੁਸੀਂ ਕੁਛ ਐਡ ਕਰਨਾ ਹੋਵੇ?
ਬਸ ਇੱਦਾਂ ਵੀ ਅਹ ਕਹਿੰਦੇ ਆ ਵੀ ਜੇ ਤੁਸੀਂ ਕਿਸੇ ਚੰਗੇ ਕੰਮ ਨੂੰ ਹੱਥ ਪਾਉਣੇ ਹੋ ਤਾਂ ਚੰਗੇ ਕੰਮ ਨੂੰ ਨਾ ਸਿਰੇ ਚੜਾਉਣ ਵਾਸਤੇ ਕੁਦਰਤ ਆਪ ਅੰਗ ਸੰਗ ਸਹਾਈ ਹੁੰਦੀ ਆ, ਵਾਹਿਗੁਰੂ ਆਪ ਅੰਗ ਸੰਗ ਸਹਾਈ ਹੁੰਦਾ।
ਹੂੰ
ਤੇ ਇਸ ਤਰ੍ਹਾਂ ਦੇ ਜਿਹੜੇ ਮਾਨੇ ਬਾਈ ਵਰਗੇ ਭਰਾ, ਉਹਨਾਂ ਨਾਲ ਮੇਲ ਕਰਾਉਂਦਾ ਆਪ।
ਬਿਲਕੁਲ ਬਿਲਕੁਲ।
ਤਾਂ ਮੈਨੂੰ ਯਾਦ ਆ ਕਿ ਥਰੂ ਫੇਸਬੁੱਕ ਬਾਈ ਜੀ ਮੇਰੇ ਨਾਲ ਸੰਪਰਕ ਚ ਆਏ ਤੇ ਫਿਰ ਸਾਡੇ ਆਪਾਂ ਕਾਮਨ ਫਰੈਂਡ ਸੀਗੇ ਤੇ ਇਹ ਫਿਰ ਤੁਹਾਡੇ ਨਾਲ ਵੀ ਉਦੋਂ ਹੀ ਸੰਪਰਕ ਚ ਆ ਗਏ ਤੇ ਸਾਡੀ ਲਗਾਤਾਰ ਗੱਲਬਾਤ ਹੁੰਦੀ ਰਹਿੰਦੀ ਸੀ।
ਹੂੰ ਹੂੰ ਹੂੰ
ਪੰਜਾਬ ਨੂੰ ਲੈ ਕੇ ਚਿੰਤਤ ਬਹੁਤ ਲੋਕ ਹੈਗੇ ਜਿਹੜੇ ਸਾਡੇ ਐਨ ਆਰ ਆਈ ਭਰਾ, ਤਾਂ ਉਹਨਾਂ ਵਿੱਚੋਂ ਬਾਈ ਜੀ ਪ੍ਰਮੁੱਖ ਨੇ, ਹਨਾ।
ਬਿਲਕੁਲ।
ਤੇ ਇੱਕ ਤਾਂ ਹੁੰਦੇ ਇਕੱਲੇ ਚਿੰਤਾ ਜਤਾਉਣ ਵਾਲੇ, ਇੱਕ ਉਹ ਹੁੰਦੇ ਆ ਵੀ ਜਿਹੜੇ ਨਾ ਕਹਿੰਦੇ ਆ ਵੀ ਮੈਂ ਬੇਸ਼ੱਕ ਇੱਥੇ ਆ ਪਰ ਜਿਹੜੇ ਉੱਥੇ ਬੰਦੇ ਕੰਮ ਕਰ ਰਹੇ ਆ ਮੈਂ ਉਹਨਾਂ ਦੇ ਮਗਰ ਖੜਾ, ਮੈਂ ਉਹਨਾਂ ਦੇ ਉਹਨਾਂ ਦੀ ਪਿੱਠ ਨਹੀਂ ਲੱਗਣ ਦੇਣੀ, ਹਨਾ।
ਹੂੰ ਹੂੰ
ਤਾਂ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਇਹਨਾਂ ਤੇ, ਹਨਾ, ਤੇ ਇਹਨਾਂ ਨੇ ਪੂਰਾ ਜਿਹੜਾ ਹੈਗਾ ਯੋਗਦਾਨ ਦਿੱਤਾ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ। ਤੇ ਸਾਡੀ ਫੇਸਬੁੱਕ ਰਾਹੀਂ ਗੱਲਬਾਤ ਹੁੰਦੀ ਹੁੰਦੀ ਸੀ, ਉੱਧਰੋਂ ਉਹ ਐਕਸੀਡੈਂਟ ਵਾਪਰ ਗਿਆ, ਹਨਾ, ਦੁਰਘਟਨਾ ਵਾਪਰ ਗਈ ਤੇ ਐਡਾ ਵੱਡਾ ਨੁਕਸਾਨ ਹੋਇਆ।
ਹੂੰ ਬਿਲਕੁਲ। ਹੂੰ
ਤੇ ਬਾਈ ਜੀ ਮੈਨੂੰ ਫੋਨ ਕਰਕੇ ਕਹਿੰਦੇ ਵੀ ਮੈਂ ਭੇਜ ਰਿਹਾ ਬੰਦਾ ਤੇ ਬਾਈ ਦੀ ਆਪਾਂ ਸਹਾਇਤਾ ਕਰਨੀ ਆ, ਹਨਾ।
ਹੂੰ ਹੂੰ
ਤੇ ਉਹ ਉੱਥੇ ਬੈਠੇ ਬੰਦੇ ਨੂੰ ਇੱਥੇ ਬੈਠੇ ਬੰਦੇ ਦੀ ਜਿਹਦੇ ਨਾਲ ਕੋਈ ਰਿਸ਼ਤਾ ਨਹੀਂ, ਕੋਈ ਸਾਂਝ ਨਹੀਂ, ਹਨਾ, ਉਵੇਂ ਜੇ ਆਪਾਂ ਦੁਨਿਆਵੀ ਤੌਰ ਤੇ ਵਿਚਰੀਏ ਵੀ ਮੈਂ ਜਾਣਦਾ ਨਹੀਂ ਤੁਹਾਨੂੰ, ਹਨਾ, ਇਹਨਾਂ ਨੂੰ, ਤਾਂ ਫੇਰ ਵੀ ਫਿਕਰ ਕੀਤੀ, ਹਨਾ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ
ਤੇ ਇਸ ਤਰ੍ਹਾਂ ਦੇ ਕਿੰਨੇ ਹੀ ਸੱਜਣ ਹੈਗੇ ਆ, ਹਨਾ, ਜਿਨ੍ਹਾਂ ਦੇ ਸਦਕਾ ਇਹ ਜਿਹੜੀ ਚੀਜ਼ ਆ ਅੱਜ ਇੱਥੋਂ ਤੱਕ ਪਹੁੰਚੀ ਆ।
ਬਿਲਕੁਲ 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 ਬਿਲਕੁਲ। ਮੈਂ ਅਕਸਰ ਹੀ ਕਹਿੰਦਾ ਹੁੰਦਾ, ਜੋ ਅੱਜ ਇੱਥੇ ਪਹੁੰਚਿਆ ਹੈਗਾ ਇਹ ਸਾਰਾ ਉਸ ਸਮਾਜ ਦੀ ਸਪੋਰਟ ਹੈ। ਤਾਂ ਸਮਾਜ ਬਹੁਤ ਚੰਗਾ ਹੈ, ਤੁਹਾਨੂੰ ਚੰਗੇ ਲੋਕ ਥੋੜ੍ਹਾ ਜਿਹਾ ਲੇਟ ਮਿਲਦੇ ਹੈ। ਤਾਂ ਪਹਿਲਾਂ ਜਿਹੜੇ ਲੋਕ ਤੁਹਾਨੂੰ ਸਟਾਰਟਿੰਗ ਦੇ ਵਿੱਚ ਜਿਹੜੇ ਪਰੇਸ਼ਾਨੀਆਂ ਦਿੰਦੇ ਆ, ਉਹ ਕੁਦਰਤ ਵੀ ਸ਼ਾਇਦ ਤੁਹਾਡਾ ਇਮਤਿਹਾਨ ਲੈਂਦੀ ਹੈ, ਤੇ ਬਾਅਦ ਦੇ ਵਿੱਚ ਉਹ ਮਲਮਾਂ ਲਾਉਣ ਵਾਲੇ ਲੋਕ ਜਿਹੜੇ ਤੁਹਾਨੂੰ ਬਾਅਦ 'ਚ ਮਿਲਦੇ ਆ।
ਉਹ ਜ਼ਰੂਰ ਉਹ ਤੁਸੀਂ ਕਵਿਤਾ ਜਿਹੜੀ ਲਿਖੇ ਨਾ, ਚਾਰ ਬੋਲ ਜਿਹੜੇ ਲਿਖੇ ਆ, ਉਹ ਸਾਂਝੇ ਕਰੋ।
ਹਾਂ ਹਾਂ ਹਾਂ, ਉਹ ਮੈਂ ਸਾਂਝੇ ਕਰਦਾ। ਮੈਂ ਚਾਰ ਲਾਈਨਾਂ ਲਿਖੀਆਂ ਸੀ ਕਿਸੇ ਸਮੇਂ ਇਹੀ ਸਭ ਚੀਜ਼ਾਂ ਨੂੰ ਦੇਖ ਕੇ। ਸੌਖਾ ਨਹੀਂ ਹੁੰਦਾ ਵਗਦੀ ਤੇਜ਼ ਹਨੇਰੀ ਵਿੱਚ ਹਵਾ ਦੇ ਉਲਟ ਤੁਰਨਾ, ਸੌਖਾ ਨਹੀਂ ਹੁੰਦਾ ਪਾਣੀ ਦੇ ਵਹਾਅ ਦੇ ਉਲਟ ਤੈਰਨਾ, ਬੜਾ ਮੁਸ਼ਕਿਲ ਹੁੰਦਾ ਨਵੇਂ ਦਿਸ ਹੱਦਿਆਂ ਨੂੰ ਉਲੀਕਣਾ, ਰਸਤੇ ਵਿੱਚ ਨਾ ਡੋਲ ਜਾਇਓ ਬਾਬੇ ਨਾਨਕ ਦੇ ਵਾਰਸੋ, ਗਿਣਤੀ ਥੋੜੀ ਨਹੀਂ ਹੈ ਮਲਮਾਂ ਲਾਉਣ ਵਾਲਿਆਂ ਦੀ, ਪਰ ਪੈਰਾਂ ਨੂੰ ਜ਼ਖਮੀ ਕਰਨਾ ਪੈਣਾ ਜੇ ਆਸ਼ਕੋ ਨਵੀਆਂ ਪਗਡੰਡੀਆਂ ਦੇ, ਪੈਰਾਂ ਨੂੰ ਜ਼ਖਮੀ ਕਰਨਾ ਪੈਣਾ ਜੇ ਆਸ਼ਕੋ ਨਵੀਆਂ ਪਗਡੰਡੀਆਂ ਦੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ।